ਸਾਥੀਓ, ਜਿਵੇਂ ਕਿ ਹੁਣੇ ਹੀ ਪਿਛਲੇ ਹਫਤੇ ਵਿਧਾਨ ਸਭਾ ਦਾ ਸੈਸ਼ਨ, Monsoon Session ਜਿਹੜਾ ਹੈ, ਬਹੁਤ ਹੀ 2 ਦਿਨ ਦਾ ਲੰਬਾ ਸੈਸ਼ਨ ਜਿਹੜਾ ਹੈ ਖਤਮ ਹੋਇਆ ਹੈ। ਕਿ ਜਿਵੇਂ ਕਿ ਤੁਸੀਂ ਵੇਖਿਆ ਹੈ ਵੀ ਮੈਂ ਹਰ ਸੈਸ਼ਨ ਦੇ ਬਾਅਦ Abohar ਦੇ ਲੋਕਾਂ ਨੂੰ, ਤੁਹਾਨੂੰ ਵੀ ਉਹਨਾਂ ਦਾ ਨੁਮਾਇੰਦਾ ਉੱਥੇ ਵਿਧਾਨ ਸਭਾ ਦੇ ਵਿੱਚ ਕੀ ਕੁਝ ਕਰਕੇ ਆਇਆ ਹੈ, ਉਹਦਾ ਕੋਈ ਯੋਗਦਾਨ ਹੈ ਨਹੀਂ ਹੈ, ਸ਼ਹਿਰ ਦੇ ਕਿਹੜੇ ਮੁੱਦੇ, Punjab ਦੇ ਕਿਹੜੇ ਮੁੱਦੇ, ਉਹਨਾਂ ਦੇ ਉੱਤੇ ਕੀ ਗੱਲ ਕੀਤੀ। ਸਭ ਤੋਂ ਪਹਿਲੇ ਤਾਂ ਮੈਂ ਥੋੜਾ ਜਿਹਾ ਤੁਹਾਨੂੰ ਦੱਸ ਦਿਆਂ, ਅਸੀਂ 14 ਮੈਂ ਸਵਾਲ ਲਾਏ ਸੀ ਇਸ ਵਾਰੀ ਵਿਧਾਨ ਸਭਾ ਦੇ ਵਿੱਚ ਕਿ ਜਿਹੜਾ ਅੱਜ ਕੱਲ੍ਹ ਉਹਨਾਂ ਨੇ ਪੇਪਰਲੈਸ ਵਿਧਾਨ ਸਭਾ ਕੀਤੀ ਹੋਈ ਹੈ ਤੇ ਤੁਸੀਂ ਸਵਾਲ 2 ਹਫ਼ਤੇ ਪਹਿਲੇ ਭੇਜਣੇ ਹੁੰਦੇ ਆ। ਇੱਕ ਸਵਾਲ ਅਸੀਂ ਲਾਇਆ ਸੀਗਾ ਵੀ ਜਿਹੜਾ ਆਪਣਾ ਮਿਨੀ ਸੈਕਟਰੀਏਟ ਤੇ ਆਬਾ ਸਕੁਆਇਰ ਆਪਣਾ ਜਿਹੜਾ ਕੰਮ ਬੰਦ ਪਿਆ ਹੈ। ਇੱਕ ਸਵਾਲ ਅਸੀਂ ਲਾਇਆ ਸੀਗਾ ਵੀ ਬੱਸ ਅੱਡੇ ਦਾ ਕੰਮ ਕੰਪਲੀਟ ਕਿਉਂ ਨਹੀਂ ਹੋ ਰਿਹਾ, ਕਿਉਂਕਿ ਤੁਹਾਨੂੰ ਯਾਦ ਹੈ ਪਹਿਲੇ ਸੈਸ਼ਨ ਦੇ ਵਿੱਚ Bhagwant Mann ਸਾਹਿਬ ਨੇ ਕਿਹਾ ਸੀ ਵੀ ਲੇਟੈਸਟ ਟੈਕਨੋਲੋਜੀ ਨਾਲ ਬੱਸ ਅੱਡਾ ਬਣੂਗਾ ਵੀ ਉੱਥੇ, ਉਹ ਤਾਂ ਸਾਰਿਆਂ ਦੇ ਸਾਹਮਣੇ ਹੈ। ਇੱਕ ਮੰਡੀ ਨੰਬਰ 4 ਤੇ 9 ਦਾ, ਸਪੈਸ਼ਲੀ ਆਪਣੀ ਪੁਰਾਣੀ ਮੰਡੀ ਹੈ, ਬਹੁਤ ਲੋਕ ਮੈਨੂੰ ਰੂਟੀਨ ਦੇ ਵਿੱਚ ਕਰਦੇ ਸੀ ਵੀ ਸਾਡੀ ਮੰਡੀ ਦਾ ਕੰਮ ਬੰਦ ਪਿਆ, 70 ਇੱਕ ਲੱਖ ਰੁਪਏ ਦਾ ਕੰਮ ਬੰਦ ਪਿਆ ਸੀ ਕਾਫੀ ਟਾਈਮ ਤੋਂ, ਉਹ ਇੱਕ ਅਸੀਂ ਸਵਾਲ ਲਾਇਆ ਸੀ। ਅਸੀਂ ਇੱਕ ਆਪਣੇ ਜਿਹੜੀ ਮਲੂਕਪੁਰ ਪੰਜਾਵਾ ਲੰਬੀ ਡਿਸਟ੍ਰੀਬਿਊਟਰੀ, ਇਹਨਾਂ ਦੇ ਉੱਤੇ ਮੋਗਿਆਂ ਦਾ ਵੇਰਵਾ ਮੰਗਿਆ ਸੀ ਸਰਕਾਰ ਤੋਂ, ਕਿੰਨੇ ਮੋਗੇ ਲੱਗੇ ਹੋਏ, ਕਿਸ ਡਿਜ਼ਾਈਨ ਤੋਂ, ਮਤਲਬ ਡਿਜ਼ਾਈਨ, ਕਿਉਂਕਿ ਬਹੁਤ ਟੇਲਾਂ ਦੇ ਉੱਤੇ ਬਹੁਤ ਦਿੱਕਤਾਂ ਆ ਰਹੀ ਹੈ ਕਿਸਾਨ ਭਰਾਵਾਂ ਨੂੰ, ਉਹਦਾ ਇੱਕ ਅਸੀਂ ਸਵਾਲ ਲਾਇਆ ਸੀਗਾ। ਅਸੀਂ ਆਪਣੇ Abohar ਦੇ ਹਸਪੀਟਲ ਦਾ ਸਵਾਲ ਲਾਇਆ ਸੀ, ਕਿੰਨੀ ਵੇਕੈਂਸੀਜ਼ ਹੈ, ਕਿੰਨੇ ਡਾਕਟਰ ਹੈ, ਮਸ਼ੀਨਾਂ ਕਿਹੜੀ ਚੱਲ ਰਹੀ ਹੈ, ਨਹੀਂ ਚੱਲ ਰਹੀ ਹੈ, ਉਹਦਾ ਸਵਾਲ ਲਾਇਆ ਸੀ। ਫਿਰ ਅਸੀਂ ਸਵਾਲ ਲਾਇਆ ਸੀ ਜਿਹੜਾ ਆਪਣਾ ਸੱਪਾਂ ਵਾਲੀ ਮਿਨੀ, ਜਿਹੜਾ ਆਪਣਾ ਸਪੈਸ਼ਲਿਟੀ ਵੈਟਰਨਰੀ ਰਿਸਰਚ ਸੈਂਟਰ ਬਣ ਰਿਹਾ, ਉਹਦਾ ਕੀ ਸਟੇਟਸ ਹੈ। ਐਂਡ ਜਿਹੜਾ ਕਿੱਲਿਆਂ ਵਾਲੀ ਫਿਸ਼ ਫਾਰਮ ਹੈ, ਕੱਲ ਵੀ ਮੰਤਰੀ ਸਾਹਿਬ ਉੱਥੇ, ਮੇਰੇ ਖਿਆਲ ਕੱਲ ਪਰਸੋਂ ਮੰਤਰੀ ਸਾਹਿਬ ਆ ਕੇ ਗਏ ਸੀ ਕਿੱਲਿਆਂ ਦੀ, ਮੇਰੇ ਖਿਆਲ 4 ਵਾਰ ਮੰਤਰੀ ਆ ਗਏ ਹੋਣੇ, ਫੀਤਾ ਵੀ ਮੇਰੇ ਖਿਆਲ 2 ਵਾਰ ਤਾਂ ਮੈਂ ਵੇਖ ਲਿਆ, ਉਹਦਾ ਸਵਾਲ ਲਾਇਆ ਸੀ ਵੀ ਉਹਨੂੰ ਚਾਲੂ ਦਾ ਕਦੋਂ ਕਰੋਗੇ। ਇਹ ਜਿਹੜੇ ਹੈ ਅਸੀਂ ਸਵਾਲ ਲਾਏ ਸੀ। ਇੱਕ ਸਵਾਲ ਅਸੀਂ ਲਾਇਆ ਸੀਗਾ ਆਪਣੇ ਤੇਲੂਪੁਰਾ ਖੂਹੀਆਂ ਦਾ ਵਾਟਰ ਵਰਕਸ ਦਾ ਜਿਹੜਾ ਟੈਂਕ ਹੈ ਉਹਦਾ ਇਸ਼ੂ ਹੈ। ਇੱਕ ਹਨੂਮਾਨਗੜ੍ਹ ਆਪਣੇ ਕਾਲਜ ਦਾ ਅਸੀਂ ਸਵਾਲ ਲਾਇਆ ਸੀਗਾ। ਇੱਕ ਰਾਸ਼ਨ ਕਾਰਡ ਦਾ ਮੈਂ ਲਾਇਆ ਸੀ ਵੀ Punjab Abohar ਹਲਕੇ 'ਚ ਕਿੰਨੇ ਤੁਸੀਂ ਬਹਾਲ ਕਰਤੇ, ਕਿਉਂਕਿ ਪਿਛਲੀ ਵਾਰ ਮੈਂ ਮਾਨ ਸਾਹਿਬ ਨੇ ਕਿਹਾ ਸੀ ਬਹਾਲ ਕਰ ਦਿਆਂਗੇ, ਉਹ ਅਸੀਂ ਸਵਾਲ ਲਾਇਆ ਸੀਗਾ। ਤੇ ਇੱਕ BT cotton ਦਾ ਅਸੀਂ ਮਤਲਬ BT3 jean ਉਹ ਕਦੋਂ ਆ ਰਿਹਾ, ਸਰਕਾਰ ਕੋਈ ਨੌਲੇਜ ਹੈ। ਤੇ ਇੱਕ ਆਪਣੇ ਪਿੰਡ ਦੌਲਤਪੁਰੇ ਦੀ ਗਊਸ਼ਾਲਾ ਤੋਂ ਲੈ ਕੇ ਦੀਵਾਨ ਖੇੜੇ ਦੀ ਜਿਹੜੀ ਲਿੰਕ ਰੋਡ ਹੈ ਉਹਦਾ ਅਸੀਂ ਸਵਾਲ ਲਾਇਆ ਸੀ। ਇਹ ਅਸੀਂ ਸਵਾਲ ਲਾਏ ਸੀ ਤੇ ਤੁਸੀਂ ਸੁਣ ਕੇ ਹੈਰਾਨ ਹੋ ਗਏ, ਇੱਕ ਮੇਰਾ ਕੁਐਸਚਨ ਲੱਗਿਆ, ਐਂਡ ਬਾਕੀਆਂ ਦੇ ਜਵਾਬ ਤੱਕ ਨਹੀਂ ਆਏ। ਸਰਕਾਰ ਨੇ ਜਵਾਬ ਵੀ ਦੇਣਾ ਉਹਨੂੰ ਨਹੀਂ ਸਮਝਿਆ। ਹੁਣ ਜਿਹੜਾ ਸਵਾਲ ਮੈਂ ਲਾਇਆ ਸੀ, ਉਹਦੇ ਬਾਰੇ ਮੈਂ ਥੋੜਾ ਜਿਹਾ ਤੁਹਾਨੂੰ ਕਰਦਾ। ਸਵਾਲ ਮੈਂ ਲਾਇਆ ਸੀ ਆਬਾ ਪਾਰਕ ਦਾ, ਤੇ ਦੇਖੋ ਸਰਕਾਰ ਨੇ ਮੈਨੂੰ ਜਿਹੜਾ ਜਵਾਬ ਦਿੱਤਾ ਸੀ ਵਿਧਾਨ ਸਭਾ ਦੇ ਵਿੱਚ ਔਨ ਰਿਕਾਰਡ ਆ, ਮੈਂ ਗੱਲ ਵਿਧਾਨ ਸਭਾ ਦੇ ਵਿੱਚ ਵੀ ਕਹੀ ਸੀ, ਮੈਂ ਕਿਹਾ ਵੀ ਕੰਮ ਰੁਕਿਆ ਪਿਆ 2 ਸਾਲਾਂ ਤੋਂ, ਤੇ ਸਰਕਾਰ ਨੇ ਜਵਾਬ ਪਹਿਲਾ ਸੈਂਟੈਂਸ ਦਿੱਤਾ ਸੀ ਕਿ ਜੀ ਨਹੀਂ, ਕੰਮ ਰੁਕਿਆ ਹੋਇਆ ਨਹੀਂ ਹੈ। ਚਲੋ ਫਿਰ ਉਹਨਾਂ ਨੇ ਆਪਣੀ ਜੋ ਵੀ ਹੈ ਗੱਲਾਂ ਦੱਸੀ ਵੀ ਇੰਨਾ ਇੰਨਾ ਦਾ, ਤੇ ਉਹਨਾਂ ਨੇ ਮੈਨੂੰ ਮੰਤਰੀ ਸਾਹਿਬ ਨੇ ਉੱਥੇ ਖੜੇ ਹੋ ਕੇ ਜਵਾਬ ਦਿੱਤਾ, ਧੰਨਵਾਦ ਉਹਨਾਂ ਦਾ, ਵੀ ਅਸੀਂ ਟੈਂਡਰ ਲਾਤਾ ਹੈ ਜੀ। ਮੇਰੇ ਖਿਆਲ ਟੈਂਡਰ ਉਹਨਾਂ ਨੇ ਲਾਤਾ 1 ਕਰੋੜ 33 ਲੱਖ ਦਾ ਟੈਂਡਰ ਲਾਤਾ, 22/9 ਨੂੰ ਉਹ ਟੈਂਡਰ ਖੁੱਲ ਜੂਗਾ। ਤੇ ਮੈਂ ਉੱਥੇ FM ਸਾਹਿਬ ਵੀ ਬੈਠੇ ਸੀ, ਮੈਂ FM ਸਾਹਿਬ ਨੂੰ ਮੈਂ ਕਿਹਾ, ਸਰ ਕੋਈ ਗ੍ਰਾਂਟ ਦੇ ਦਿਓ ਸਾਨੂੰ, ਇੰਨੇ ਇੰਨੇ ਦੀ ਹੈ, ਲੋਕ ਦੁਆ ਦੇਣਗੇ, ਜਗ੍ਹਾ ਹੈ ਨਹੀਂ, ਗ੍ਰੀਨ ਸਪੇਸਿਸ ਹੈ ਨਹੀਂ, ਇੱਕ ਤਾਂ ਗ੍ਰਾਂਟ ਦੇ ਦਿਓ। ਐਂਡ ਇੱਕ ਬਹੁਤ ਅਹਿਮ ਗੱਲ ਮੈਂ ਉੱਥੇ ਕੀਤੀ ਸੀ, ਮੈਂ ਪਹਿਲੇ ਵੀ ਇਹ ਕਈ ਵਾਰ ਕਰ ਚੁੱਕਿਆ, ਮੈਂ ਇਹਦੇ ਮਗਰ ਵੀ ਲੱਗਿਆ ਹੋਇਆ। ਆ ਪੂਰੇ Punjab ਦਾ ਮਸਲਾ ਹੈ, ਸਪੈਸ਼ਲੀ Abohar ਦਾ। ਮੈਂ ਉੱਥੇ ਗੱਲ ਕੀਤੀ ਸੀ ਵੀ ਜਿਹੜਾ ਸਾਡੇ ਮੇਅਰ ਸਾਹਿਬ ਬੈਠੇ ਹੈ, ਡਿਪਟੀ ਮੇਅਰ ਸਾਹਿਬ ਦੋਨੋਂ ਸਾਡੇ ਬੈਠੇ ਹੈ, ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਉੱਥੇ? ਤੁਸੀਂ ਜੇ ਜਿਨ੍ਹਾਂ ਨੇ ਵੀ ਰਿਕਾਰਡ, ਜਿਨ੍ਹਾਂ ਨੇ ਵੀ ਵਿਧਾਨ ਸਭਾ ਦਾ ਸੈਸ਼ਨ ਵੇਖਿਆ, ਅੰਮ੍ਰਿਤਸਰ ਵਰਗੇ ਸ਼ਹਿਰ ਨੂੰ ਜੇ ਪ੍ਰੋਬਲਮਸ ਆ ਰਹੀ ਹੈ, ਕਾਰਪੋਰੇਸ਼ਨਸ ਨੂੰ, ਕਿੰਨਾ ਵੱਡਾ ਸ਼ਹਿਰ ਹੈ, ਕਿੰਨੀ ਉੱਥੇ ਇੰਡਸਟਰੀ ਹੈ, ਕਿੰਨਾ ਉੱਥੇ ਰੈਵਨਿਊ ਹੈ। ਤੇ ਮੈਂ ਕਿਹਾ ਸਰ, Abohar ਵਰਗਾ ਜਿਹੜਾ ਸ਼ਹਿਰ ਹੈ ਸਾਡਾ, ਜਿਹੜਾ GST ਦੀ ਜਿਹੜੀ ਗ੍ਰਾਂਟ ਤੁਸੀਂ ਸਾਨੂੰ ਦਿੰਦੇ ਹੋ, ਸਰਕਾਰ ਦਿੰਦੀ ਹੈ, ਜਿਹਦੇ ਰਾਹੀਂ ਸਾਰਾ ਕੰਮ ਚੱਲਦਾ, ਉਸ ਫਾਰਮੂਲੇ ਨੂੰ ਰਿਵਾਈਜ਼ ਕਰੋ, ਕਿਉਂਕਿ ਸ਼ਹਿਰ ਦੀ ਆਬਾਦੀ ਬਹੁਤ ਵੱਧ ਚੁੱਕੀ ਹੈ। ਜਦੋਂ ਤੁਹਾਨੂੰ ਯਾਦ ਹੋਊਗਾ, ਜਦੋਂ ਚੁੰਗੀ ਸਿਸਟਮ ਹੁੰਦਾ ਸੀ, ਉਸ ਟਾਈਮ ਦੇ ਫਾਰਮੂਲੇ ਉਹ ਬਣੇ ਹੋਏ ਹੈ, ਤੇ Abohar ਨੂੰ ਬਿਲਕੁਲ ਮਤਲਬ ਪੈਸੇ ਨਹੀਂ ਮਿਲਦੇ, ਜਦੋਂ ਮਿਲਦੇ ਬਹੁਤ ਕਮ ਮਿਲਦੇ ਨੇ। ਐਂਡ ਆ ਮੈਂ ਪਲੀਜ਼ ਇਸ ਗੱਲ ਨੂੰ ਵੀ ਗੌਰ ਨਾਲ ਸੁਣਿਆ ਜੀ, ਅੱਜ ਕੱਲ੍ਹ ਬਹੁਤ ਲੋਕ ਸੱਤਾ ਵਾਲੇ ਵੀ ਰੋਲਾ ਪਾਉਂਦੇ ਵੀ ਜਿਹੜਾ ਕੰਮ ਸਰਕਾਰ ਦਾ ਹੈ ਉਹ ਮੇਅਰ ਸਾਹਿਬ ਦੇ ਤੇ ਕਾਰਪੋਰੇਸ਼ਨ ਦੇ ਸਾਡੇ ਕਾਉਂਸਲਰ ਸਾਹਿਬ ਬਟਲਾ ਜੀ ਦੇ ਗਲ 'ਚ ਪਾ ਦਿੰਦੇ। ਇੱਕ ਜਸਟ ਮੈਂ ਤੁਹਾਨੂੰ ਦੱਸਣਾ ਚਾਹਨਾ, ਪਿਛਲੇ ਫਾਈਨੈਂਸ਼ੀਅਲ ਈਅਰ 'ਚ ਆਪਣੇ Abohar ਦੀ ਕਾਰਪੋਰੇਸ਼ਨ ਨੂੰ 14 ਕਰੋੜ 40 ਲੱਖ ਮੋਟਾ ਮੋਟਾ GST ਦੇ ਰਾਹੀਂ ਆਪਾਂ ਨੂੰ ਪੈਸਾ ਮਿਲਿਆ ਸੀ Abohar ਦੀ ਕਾਰਪੋਰੇਸ਼ਨ ਨੂੰ। ਖਰਚਾ ਕਿਸੇ ਨੂੰ ਪਤਾ ਆਪਣਾ ਈਅਰਲੀ ਜਸਟ ਤਨਖਾਹਾਂ ਦਾ ਤੇ ਐਡਮਿਨਿਸਟ੍ਰੇਟਿਵ ਐਕਸਪੈਂਸ ਕੀ ਹੈ? ਕੋਈ ਦੱਸ ਸਕਦਾ ਹੈ? ਆਲਮੋਸਟ 17 ਕਰੋੜ 60 ਲੱਖ ਰੁਪਈਆ ਆਪਣਾ ਫਿਕਸਡ ਐਕਸਪੈਂਸ ਹੈ। ਇੱਕ ਵਾਰੀ ਮੈਂ ਫੇਰ ਉਸ ਰਿਪੀਟ ਕਰਦਾ ਫਿਗਰ ਨੂੰ, 14 ਕਰੋੜ 40 ਲੱਖ ਤਾਂ ਇਹਨਾਂ ਨੂੰ GST ਦੀ ਗ੍ਰਾਂਟ ਆਈ ਕਾਰਪੋਰੇਸ਼ਨ ਨੂੰ, ਐਂਡ 17 ਕਰੋੜ 59 59 ਲੱਖ, ਮੋਟਾ ਮੋਟਾ 60 ਰਾਉਂਡ ਅਪ ਕਰ ਦਿੰਦੇ ਆਪਾਂ, ਉਹ ਆਪਣਾ ਫਿਕਸਡ ਐਕਸਪੈਂਸ ਹੈ। ਤੇ ਸਭ ਤੋਂ ਵੱਡੀ ਕਰਕਸ ਆਫ the problem ਤਾਂ ਉਹੀ ਹੈ। ਹੁਣ ਜਿਹੜੇ ਆਪਣੇ ਵਿਚਾਰੇ ਆਪਣੇ ਸਫਾਈ ਸੇਵਕ ਭਰਾ ਹੈ, ਜਿਹੜੇ ਧਰਨਿਆਂ 'ਚ ਬੈਠਦੇ ਹੈ, ਕੋਈ ਮੇਅਰ ਸਾਹਿਬ ਨੂੰ ਕੋਈ ਖੁਸ਼ੀ ਹੈ ਵੀ ਉਹਨਾਂ ਦੀ ਤਨਖਾਹ ਰੋਕਣਗੇ ਜਾਂ ਮਤਲਬ ਕਿਉਂ ਕਿਸੇ ਨੂੰ ਆਪਾਂ ਤੰਗ ਕਰਾਂਗੇ? ਪਰ ਜਦੋਂ ਰਿਸੋਰਸਸ ਨਹੀਂ ਹੁੰਦੇ ਤੇ ਇੱਥੇ ਸਰਕਾਰ ਦਾ ਰੋਲ ਆਉਂਦਾ ਵੀ ਆਪਣੇ ਜਿਹੜੇ ਸੱਤਾਧਾਰੀ ਹੈ ਉਹਨਾਂ ਨੂੰ ਮਤਲਬ ਚੀਜ਼ਾਂ ਦਾ ਨਾ ਉਹਨਾਂ ਨੂੰ ਕੰਮ ਕਰਨਾ ਆਂਦਾ ਨਾ ਕਰਵਾਉਣਾ ਆਂਦਾ। ਇਹ ਜਿਹੜੇ ਮਸਲੇ ਹੱਲ ਕਰਨ ਵਾਲੇ ਆ, ਉਹ ਇਹ ਹੈਗੇ।
ਤੇ ਜਿਵੇਂ ਮੈਂ ਕਿਹਾ, ਆ ਗੱਲ ਮੈਂ ਉੱਥੇ ਵਿਧਾਨ ਸਭਾ ਦੇ ਵਿੱਚ ਔਨ ਰਿਕਾਰਡ ਕਰਕੇ ਆਇਆ ਵੀ ਅੱਜ ਮਤਲਬ ਸਭ ਤੋਂ ਅਹਿਮ ਮੁੱਦਾ ਛੋਟੀ ਕਾਰਪੋਰੇਸ਼ਨਸ ਦਾ, ਛੋਟੇ ਕਮੇਟੀਆਂ ਦਾ ਹੈ ਵੀ ਆ ਰੀਕਨਸਾਈਲ ਕਰਕੇ ਉਹਨਾਂ ਦੀ ਜਿਹੜੀ ਸ਼ਹਿਰਾਂ ਦੀ ਪੋਪੂਲੇਸ਼ਨਸ ਹੈ, ਉਹਦੇ ਹਿਸਾਬ ਨਾਲ ਉਹ GST ਦੀ ਜਿਹੜੀ ਤੁਸੀਂ ਗ੍ਰਾਂਟ ਦਿੰਦੇ ਹੋ, ਉਹਨੂੰ ਰੀਕਨਸਾਈਲ ਕਰੋ। ਅਦਰਵਾਈਜ਼ ਮਤਲਬ ਆਪਾਂ ਕਿਵੇਂ ਮਤਲਬ ਡਿਵੈਲਪਮੈਂਟ ਦਾ ਕੰਮ ਕਰਾਂਗੇ? ਦੂਜਾ, ਮੈਂ ਉੱਥੇ ਗੱਲ ਕੀਤੀ ਸੀ, ਇੱਕ ਤਾਂ ਮੈਂ ਫਾਰਮਰਸ ਪਾਲਿਸੀ ਦੀ ਗੱਲ ਕੀਤੀ ਸੀ, ਕਿਉਂਕਿ ਉਸ ਟਾਈਮ ਕਿਸਾਨ ਭਰਾਵਾਂ ਦਾ ਧਰਨਾ ਲੱਗਿਆ ਹੋਇਆ ਸੀ ਚੰਡੀਗੜ੍ਹ। ਐਂਡ ਤੁਸੀਂ ਸੁਣ ਕੇ ਹੈਰਾਨ ਹੋਗੇ, ਸੀਐਮ ਸਾਹਿਬ ਨੇ ਅਗੇਨ ਹਾਊਸ ਦੇ ਵਿੱਚ ਉਹਨਾਂ ਨੇ ਕਿਹਾ ਵੀ ਫਾਰਮਰ ਪਾਲਿਸੀ ਤਿਆਰ ਹੈ, ਅਸੀਂ 30 ਸਤੰਬਰ ਨੂੰ ਦੇ ਦਿਆਂਗੇ। ਤੇ ਹੁਣ ਜਿਹੜਾ ਪਤਾ ਅਖਬਾਰਾਂ ਦੇ ਰਾਹੀਂ ਜਿਹੜਾ ਪਤਾ ਲੱਗਿਆ, 1600 ਪੇਜ ਦੀ ਉਹਨਾਂ ਨੇ ਬਣਾਈ ਹੈ। ਜਿਹੜੀ ਇਸ ਤੋਂ ਪਹਿਲੇ ਡਾਕਟਰ ਕਲਕੜ ਜੀ ਨੇ ਬਣਾਈ ਸੀ, ਉਹ ਮੇਰੇ ਖਿਆਲ ਕੋਈ 200 250 ਪੇਜਾਂ ਦੀ ਸੀ। ਜਿਹੜੀ ਅਜੇ ਭਾਈ ਸਾਹਿਬ ਨੇ ਬਣਾਈ ਸੀ, ਉਹ 65 ਇੱਕ ਪੇਜਾਂ ਦੀ ਸੀ। ਕਿਉਂਕਿ 1600 ਪੇਜ ਕਿਹੜਾ ਆਪਣੇ ਤੋਂ ਕਿਹੜਾ ਉਹਨੂੰ ਪੜ੍ਹ ਕੇ ਤੇ ਉਹਨੂੰ ਕਰੂਗਾ? ਪਰ ਜਿਵੇਂ ਲੋਕਾਂ ਨੂੰ ਗੁੰਮਰਾਹ ਕਰਦੇ ਆ। ਇੱਕ ਮੈਂ ਗੱਲ ਕੀਤੀ ਸੀ ਡੀਏਪੀ ਦੀ। ਮੈਨੂੰ ਇਸ ਗੱਲ ਦਾ ਮਾਣ ਵੀ ਹੈ ਮੇਅਰ ਸਾਹਿਬ, ਮੈਨੂੰ ਚੰਗਾ ਵੀ ਲੱਗਿਆ ਕਿ ਅਗਲੇ ਦਿਨ, ਦੂਜੇ ਦਿਨ ਜਦੋਂ ਸੀਐਮ ਸਾਹਿਬ ਨੇ ਹਾਊਸ ਨੂੰ ਐਡਰੈਸ ਕੀਤਾ, ਉਹਨਾਂ ਨੇ ਮੇਰਾ ਨਾਮ ਸਪੈਸੀਫਿਕ ਲਿਆ ਵੀ ਜਾਖੜ ਸਾਹਿਬ, ਤੁਸੀਂ ਡੀਏਪੀ ਦੀ ਗੱਲ ਕੀਤੀ ਸੀ। ਤੇ ਮਤਲਬ ਮੈਂ ਜਦੋਂ ਫਿਰ ਮੈਂ ਆਈਡੀਆ ਲਾਇਆ ਵੀ 117 ਬੰਦੇ ਬੈਠੇ ਹੈ, ਕੋਈ ਗੱਲ ਮਤਲਬ ਪਾਇਦਾਰ ਗੱਲ ਕੀਤੀ ਉਹਨੇ, ਇਸ ਕਰਕੇ ਸੀਐਮ ਸਾਹਿਬ ਨੇ ਮੁਨਾਸਿਬ ਸਮਝਿਆ ਵੀ ਇਹਦਾ ਮੈਂ ਜਵਾਬ ਦੇਵਾਂ। ਤੇ ਉਹਨਾਂ ਨੇ ਮਤਲਬ ਮੈਂ ਉਹਨਾਂ ਨੂੰ ਕਿਹਾ ਸੀ, ਇੱਕ ਦਿਨ ਪਹਿਲੇ ਹਾਊਸ ਦੇ ਵਿੱਚ ਮੈਂ ਗੱਲ ਕੀਤੀ ਸੀ ਵੀ ਸਾਰਾ ਇਸ ਵਾਰੀ ਪੂਰੇ ਦੇਸ਼ ਦੇ ਵਿੱਚ ਡੀਏਪੀ ਦੀ ਬਹੁਤ ਮਾਰਾਮਾਰੀ ਹੈ ਤੇ ਆਪਣਾ ਸੈਕਟਰੀ ਤਾਂ ਚਲਾ ਗਿਆ, ਬਾਕੀ ਸੂਬਿਆਂ ਦੇ ਸੀਐਮ ਜਾ ਰਹੇ, ਵੀ ਤੁਸੀਂ ਵੀ ਪਲੀਜ਼ ਆਪ ਜਾਣਾ ਚਾਹੀਦਾ ਸੀ। ਪਰ ਚਲੋ, ਅਗਲੇ ਦਿਨ ਉਹਨਾਂ ਨੇ ਮੈਨੂੰ ਕਲੈਰੀਫਿਕੇਸ਼ਨ ਦੇਤੀ, ਵਧੀਆ ਗੱਲ। ਉਹਨਾਂ ਨੇ ਕਿਹਾ ਵੀ ਸੰਦੀਪ, ਮੈਂ ਹੀ ਫੋਨ ਤੇ ਗੱਲ ਕੀਤੀ ਸੀ, ਮੈਂ ਹੀ ਭੇਜਿਆ ਸੀ। ਉਹ ਤਾਂ ਚਲੋ ਮੈਨੂੰ ਪਤਾ ਹੀ ਸੀ ਸੀਐਮ ਨੇ ਹੀ ਭੇਜਣਾ ਹੈ। ਪਰ ਮੇਰਾ ਕਹਿਣ ਦਾ ਭਾਵ ਸੀ ਵੀ ਆਪਾਂ ਜੇ ਮੈਂ ਕੋਈ ਕਿਸੇ ਨੂੰ ਫੋਨ ਕਰਕੇ ਕੰਮ ਕਵਾਂ ਜਾਂ ਮੈਂ ਕਿਸੇ ਨੂੰ ਆਪ ਜਾ ਕੇ ਕਵਾਂ, ਉਹਦਾ ਕਾਫੀ ਜ਼ਮੀਨ ਆਸਮਾਨ ਦਾ ਫਰਕ ਹੈ। ਲੇਕਿਨ ਚਲੋ, ਸੀਐਮ ਸਾਹਿਬ ਨੇ ਅਸ਼ੋਰ ਕੀਤਾ ਵੀ ਨੱਡਾ ਸਾਹਿਬ ਨੇ Punjab ਨੂੰ ਤੇ ਸੀਐਮ ਸਾਹਿਬ ਨੂੰ ਕਿਹਾ ਵੀ ਕਮੀ ਨਹੀਂ ਆਉਣ ਦਿੰਦੇ, ਲੇਕਿਨ ਪਲੈਨਿੰਗ ਦੇ ਵਿੱਚ ਪ੍ਰੋਬਲਮ ਹੈ, Punjab ਦੇ ਵਿੱਚ ਡੀਏਪੀ ਦੀ ਮਾਰਾਮਾਰੀ ਹੈ ਐਂਡ ਉਮੀਦ ਰੱਖਦੇ ਹਾਂ ਵੀ ਸਰਕਾਰ ਇਹਦਾ ਜਲਦ ਮਸਲਾ ਹੱਲ ਕਰੂਗੀ। ਤੇ ਇੱਕ ਮੈਂ ਗੱਲ ਕੀਤੀ ਸੀ ਉੱਥੇ ਡਾਈਵਰਸਿਫਿਕੇਸ਼ਨ ਦੀ ਵੀ ਦੇਖੋ, ਪਲੈਨਿੰਗ ਨਾਕਾਮੀ ਸਰਕਾਰ ਦੀ। 290 ਕਰੋੜ ਰੁਪਏ ਸੈਂਟਰਲ ਗਵਰਨਮੈਂਟ ਨੇ ਭੇਜੇ ਪਾਇਲਟ ਪ੍ਰੋਜੈਕਟ ਵਾਸਤੇ। ਉਹ ਉਹਨਾਂ ਨੇ ਐਡਸ ਵੀ ਲਾਤੀ, ਪਰ ਐਡਸ ਕਦੋਂ ਲਾਈ? ਜਦੋਂ ਝੋਨੇ ਦੀ ਜਦੋਂ ਮਤਲਬ ਸੀਜ਼ਨ ਸ਼ੁਰੂ ਹੋ ਗਿਆ, ਉਹਦੇ ਹਫਤੇ ਬਾਅਦ ਤੁਸੀਂ ਐਡ ਲਾ ਰਹੇ ਹੋ ਵੀ ਆਪਾਂ ਤੁਹਾਨੂੰ 17,000 ਰੁਪਏ ਕਿੱਲੇ ਦਾ ਦੇਵਾਂਗੇ, ਇਹਨੂੰ ਹੋਰ ਨਾ ਕੁਝ ਆਪਾਂ ਟਰਾਈ ਕਰੀਏ। ਮਤਲਬ ਆਹ ਸਰਕਾਰ ਦਾ ਓਵਰਆਲ ਵਰਕਿੰਗ ਦਿਖਾਉਂਦਾ ਹੈ। ਹੁਣ ਜਿਹੜਾ ਕੁਝ ਸੈਸ਼ਨ ਦੇ ਵਿੱਚ ਹੋਇਆ, ਮੈਂ ਉਹ ਤੁਹਾਡੇ ਨੋਟਿਸ 'ਚ ਲੈ ਕੇ ਆਂਦਾ। ਮੈਂ ਹੈਰਾਨ ਆ ਵੀ ਜਿਹੜੀ ਤੁਸੀਂ ਵੇਖਿਆ ਹੋਣਾ, ਸਰਕਾਰ ਦੇ ਆਪ ਦੇ ਨੁਮਾਇੰਦੇ ਨੇ। ਮੈਂ ਤੁਹਾਨੂੰ ਸਰਕਾਰ ਦੀ ਵਰਕਿੰਗ ਤੇ ਸਰਕਾਰ ਦੇ ਆਮ ਆਦਮੀ ਦੇ ਸਰਕਾਰ ਦੇ ਹਾਲਾਤ ਕੀ ਹੈ, ਉਹ ਤੁਹਾਨੂੰ ਥੋੜਾ ਜਿਹਾ ਦੱਸਣਾ ਚਾਹੁੰਦਾ। ਕੁੰਵਰ ਵਿਜੇ ਪ੍ਰਤਾਪ ਜੀ, ਜਿਹੜੇ ਐਮਐਲਏ ਹੈ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਹਾਊਸ ਦੇ ਵਿੱਚ ਖੜੇ ਹੋ ਕੇ ਉਹਨਾਂ ਨੇ ਕਿਹਾ ਵੀ ਸਰਕਾਰ ਮਾਫੀਆ ਚਲਾ ਰਹੀ ਹੈ। ਇਸ ਤੋਂ ਵੱਡੀ ਗੱਲ ਕੀ ਕੋਈ ਕਹਿ ਸਕਦਾ? ਜੇ ਵਿਪਕਸ਼ ਵਾਲਾ ਕਵੇ ਤਾਂ ਮੈਂ ਸਮਝ ਸਕਦਾ ਵੀ ਉਹਦੇ ਵਿੱਚ ਕੋਈ ਨਾ ਕੋਈ ਰਾਜਨੀਤੀ ਹੈ। ਸੱਤਾਧਾਰੀਆਂ ਨੇ ਆ ਮੈਂ ਸਟੇਟਮੈਂਟ ਵੀ ਲੈ ਕੇ ਆਇਆ ਨਾ, ਸਾਰਾ ਔਨ ਰਿਕਾਰਡ ਵੀ ਹੈ ਵਿਧਾਨ ਸਭਾ ਦੇ, ਤੁਸੀਂ ਜਾ ਕੇ ਚੈੱਕ ਕਰ ਲਓ ਜਿਹਨੇ ਨਹੀਂ ਵੇਖੀ, ਕਿ ਮਾਫੀਆ ਰਾਜ Punjab ਦੇ ਵਿੱਚ ਸਰਕਾਰਾਂ ਜਿਹੜੀ ਹੈ, ਆਮ ਆਦਮੀ ਦੀ ਸਰਕਾਰ ਜਿਹੜੀ ਹੈ, ਉਹ ਮਾਫੀਆ ਚਲਾ ਰਹੀ ਹੈ। ਕਿਹੜਾ ਮਾਫੀਆ ਹੈ? ਰੇਤ ਮਾਫੀਆ ਹੈ, ਲਿਕਰ ਮਾਫੀਆ ਹੈ, ਹੋਰ ਪਤਾ ਨਹੀਂ ਕਿਹੜੇ ਕਿਹੜੇ ਗੈਂਗਸਟਰ ਮਾਫੀਆ ਹੈ, ਕਿਹੜੇ ਕੁਝ ਮਾਫੀਆ ਹੈ। And Speaker of the House, ਉਹਨਾਂ ਨੇ ਉੱਥੇ ਕਰਪਸ਼ਨ ਦੀ ਗੱਲ ਕੀਤੀ। ਤੁਸੀਂ ਵੇਖਿਆ ਹੋਣਾ ਕਿਵੇਂ ਉਹਨਾਂ ਨੇ ਇੱਕ ਏਐਸਆਈ ਦੀ ਗੱਲ ਕੀਤੀ। ਤੇ ਜੇ ਆਪਾਂ ਏਐਸਆਈ ਦੀ ਕਰਪਸ਼ਨ ਦੀ ਗੱਲਾਂ ਵਿਧਾਨ ਸਭਾ ਦੇ ਵਿੱਚ ਡਿਸਕਸ ਹੋ ਰਹੀ ਹੈ, ਤੇ ਤੁਸੀਂ ਸਰਕਾਰ ਦਾ ਆਈਡੀਆ ਤੁਸੀਂ ਸਮਝ ਸਕਦੇ ਹੋ ਕੀ ਕੁਝ ਚੱਲ ਰਿਹਾ ਹੈ। ਅਗਲੇ ਦਿਨ ਉੱਥੇ ਹਾਊਸ ਦੇ ਵਿੱਚ ਐਮਐਲਏ ਸਾਹਿਬ ਸੀਗੇ ਆਮ ਆਦਮੀ ਦੇ, ਉਹਨਾਂ ਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹ ਤੁਸੀਂ ਵਿਧਾਨ ਸਭਾ ਦਾ ਚੈਨਲ ਖੋਲ ਕੇ ਵੇਖ ਲਓ। ਉਹਨਾਂ ਨੇ ਮੰਤਰੀ ਸਾਹਿਬ ਨੂੰ ਖੜੇ ਹੋ ਕੇ ਉਹਨਾਂ ਦੇ ਸਵਾਲ ਦੇ ਅਗੇਂਸਟ ਕਿਹਾ ਵੀ ਮੰਤਰੀ ਸਾਹਿਬ, ਸਾਨੂੰ ਲੋਕਾਂ ਗਾਲਾਂ ਕੱਢਦੇ, 2.5 ਸਾਲ ਹੋ ਗਏ, ਕੁਝ ਕੰਮ ਨਹੀਂ ਹੋਇਆ। ਆ ਵੀ ਮੈਂ ਸੌਰੀ ਸਟੇਟ ਆਫ ਅਫੇਅਰਸ ਆ ਮੈਂ ਲੈ ਕੇ ਆਇਆ। ਇੱਕ ਸੱਤਾਧਾਰੀ ਐਮਐਲਏ ਨੇ ਖੜੇ ਹੋ ਕੇ ਕਿਹਾ ਵੀ ਉਹ ਸਕਾਲਰਸ਼ਿਪ ਸੈਂਟਰ ਨੇ ਤਾਂ ਗ੍ਰਾਂਟ ਦੇਤੀ, ਸਟੇਟ ਦੀ ਮੈਚਿੰਗ ਗ੍ਰਾਂਟ ਨਹੀਂ ਆ ਰਹੀ, ਲੋਕੀ ਸਾਨੂੰ ਗਾਲਾਂ ਕੱਢਦੇ। ਮਤਲਬ ਇਹ ਚੀਜ਼ਾਂ ਔਨ ਰਿਕਾਰਡ ਹਾਊਸ ਦੇ ਵਿੱਚ ਹੋਈ ਸੀ। ਤੇ ਜੇ ਸੱਤਾਧਾਰੀਆਂ ਦਾ ਹਾਲ ਹੈ, ਤਾਂ ਫਿਰ ਤੁਸੀਂ ਤਾਂ ਸਮਝ ਸਕਦੇ ਹੋ ਵੀ ਸਰਕਾਰ ਕਿਵੇਂ ਚੱਲ ਰਹੀ ਹੈ, ਕੀ ਕੁਝ ਹੋ ਰਿਹਾ ਆ। ਮੈਂ ਆਪਣੇ ਆਪਣੇ ਲਾਅ ਐਂਡ ਆਰਡਰ ਦੀ ਆਪਾਂ ਗੱਲ ਕਰ ਰਹੇ ਹਾਂ। ਆਪਣੇ ਸ਼ਹਿਰ ਦੇ ਵਿੱਚ ਆਪਾਂ ਜੇ ਗੱਲ ਕਰੀਏ, ਥਾਣੇ ਖਾਲੀ ਪਏ ਹੈ। ਮੈਂ ਤਾਂ ਪੁਲਿਸ ਅਫਸਰਾਂ ਨੂੰ ਕਹਿ ਕੇ ਥੱਕ ਗਿਆ, ਮੈਂ ਮਾਨ ਸਾਹਿਬ ਨੂੰ ਕਹਿ ਕੇ ਥੱਕ ਗਿਆ ਵੀ ਬਦਲਾਵ ਦੀ ਸਰਕਾਰ ਹੈ, ਇਨਕਲਾਬ ਦੀ ਸਰਕਾਰ ਹੈ।
ਹੁਣੇ ਕਰਿਆ ਲਿੰਕ ਪਾਇਆ, ਲਿੰਕ ਪਾਇਆ, ਹੁਣੇ ਕਰਿਓ।
ਇੰਨੇ ਜਿਹੜੇ ਗਨਮੈਨ ਲਾਮ ਲਸ਼ਕਾਰਾ ਲੈ ਕੇ ਤੁਸੀਂ ਫਿਰਦੇ ਹੋ, ਤੁਹਾਡੇ ਬੰਦੇ ਜਿਹੜੇ ਫਿਰਦੇ ਹੈ, ਉਹਦੇ ਆਪਾਂ ਸਖਤ ਖਿਲਾਫ ਸੀਗੇ, ਉਹਨਾਂ ਨੂੰ ਮਤਲਬ ਵਾਪਸ ਬੁਲਾ ਕੇ ਥਾਣਿਆਂ 'ਚ ਕਰ ਦਿਓ।
ਹੁਣੇ ਕਰ ਦਿਓ। ਨਹੀਂ ਨਹੀਂ, ਆਪ ਨਹੀਂ ਪਾਣੀ ਸਾਨੂੰ, ਸਿੱਧਾ ਸੈਸ਼ਨ 10 ਮਿੰਟ ਵੇਟ ਕਰੋ।
ਆਪਣੇ ਆਪਣੇ ਤਿੰਨੋਂ ਥਾਣੇ ਵੇਖ ਲਓ ਤੁਸੀਂ, ਮਤਲਬ ਸਾਰੇ ਸੂਝਵਾਨ ਲੋਕ ਹੋ, ਤੁਸੀਂ ਜਾ ਕੇ ਚੈੱਕ ਕਰ ਲਓ ਨਫਰੀ ਕਿੰਨੀ ਹੋਣੀ ਚਾਹੀਦੀ ਥਾਣੇ ਦੇ ਵਿੱਚ ਤੇ ਕਿੰਨੀ ਹੈ। ਕਿਉਂ ਆਪਣੇ Abohar ਦੇ ਵਿੱਚ ਇੰਨਾ ਕ੍ਰਾਈਮ ਹੈ? ਸਾਡੇ ਖੂਈਆਂ ਸਰਵਰ ਕੋਈ ਕ੍ਰਾਈਮ ਹੋ ਜਾਏ ਤੇ ਉਹ ਬੰਦਾ ਹੀ ਨਹੀਂ ਹੈ, ਉਹ ਬੰਦਾ ਇੱਕ ਬੰਦਾ ਥਾਣੇ 'ਚ ਬੈਠਾ ਹੁੰਦਾ। ਮਤਲਬ ਕਿੱਥੋਂ ਬੰਦੇ ਭੇਜਣਗੇ, ਕਿੱਥੋਂ ਪੈਟਰੋਲ ਉੱਥੇ ਆਪਣਾ ਗੱਡੀ ਉੱਥੇ ਕਦੋਂ ਪਹੁੰਚੂਗੀ? ਤੇ ਆ ਮਤਲਬ ਜਿਹੜੇ ਹਾਲਾਤ ਹੈ ਲਾਅ ਐਂਡ ਆਰਡਰ ਦੇ। ਆ ਮੈਂ ਇੱਕ ਖਬਰ ਲੈ ਕੇ ਆਇਆ ਸੀ, ਟ੍ਰਿਬਿਊਨ ਅਖਬਾਰ ਦੀ ਖਬਰ ਸੀ। ਉਹ ਕਹਿੰਦਾ 38 ਮਸ਼ੀਨਾਂ ਉਹਨਾਂ ਨੇ ਫੜੀ ਸੀ, ਲੇਕਿਨ ਮਾਈਨਿੰਗ ਹੋ ਰਹੀ ਸੀ, ਉਹਨਾਂ ਨੇ ਫੜ ਲਈ ਜੀ, 38 ਟਰੈਕਟਰ ਟਰਾਲੀਆਂ ਫੜ ਲਈ। ਮਜ਼ੇਦਾਰ ਗੱਲ ਆ ਹੈ ਇਸ ਖਬਰ ਦੇ ਵਿੱਚ, ਉਹ ਕਹਿੰਦੇ ਵੀ ਅਸੀਂ 38 ਪੁਲਿਸ ਦਾ, ਮੈਂ ਤੁਹਾਨੂੰ ਦੱਸ ਰਿਹਾ ਲਾਅ ਐਂਡ ਆਰਡਰ the, police ਨੇ ਟਰੈਕਟਰ ਵੀ ਫੜ ਲਏ, ਟਰਾਲੀਆਂ ਵੀ ਫੜ ਲਈ, ਜੇਸੀਬੀ ਫੜ ਲਏ, 38 ਫੜ ਲਏ, ਪਰ ਉਹ ਕਹਿੰਦੇ, ਪੁਲਿਸ ਕਹਿੰਦੇ ਵੀ ਸਾਨੂੰ ਆਹ ਨਹੀਂ ਪਤਾ ਹੈ ਕੀ ਦੇ।
ਮਤਲਬ ਪੁਲਿਸ ਆ ਕਹਿ ਰਹੀ ਹੈ ਵੀ 38 ਟਰੈਕਟਰ, ਟਰੈਕਟਰ ਕਿੰਨਾ ਕੁ ਹੁੰਦਾ ਹੈ? ਤੇ ਉਹਦੇ ਮਤਲਬ ਪੁਲਿਸ ਕਹਿੰਦੀ ਸਾਨੂੰ ਪਤਾ ਹੀ ਨਹੀਂ ਹੈ ਕੀ ਦਾ ਫੜਤਾ ਜ਼ਿਲ੍ਹਾ ਆ। ਲਾਅ ਐਂਡ ਆਰਡਰ ਦਾ ਆਪਣੇ ਹਾਲਾਤ ਹੈ। ਆਪਣੇ ਫਾਜ਼ਿਲਕਾ ਜ਼ਿਲ੍ਹੇ ਦੀ ਗੱਲ ਹੈ ਜੀ ਕਰਨਲ ਸਾਹਿਬ। ਦੂਜਾ ਮੈਂ ਥੋੜਾ ਜਿਹਾ ਹੁਣ ਅਗੇਨ ਸਫਾਈ ਦੀ ਜਿਹੜੀ ਗੱਲਾਂ ਚੱਲ ਰਹੀ ਸੀ ਸ਼ਹਿਰ ਦੇ ਵਿੱਚ ਅੱਜ ਕੱਲ, ਮਤਲਬ ਜਿਵੇਂ ਮੈਂ ਕਹਿੰਦਾ ਗੱਲਾਂ ਕਰਨਾ ਬਹੁਤ ਆਸਾਨ ਹੈ। ਇੱਕ ਥੋੜਾ ਜਿਹਾ ਪਰਸਪੈਕਟਿਵ ਮੈਂ ਸ਼ਹਿਰ ਦੇ ਲੋਕਾਂ ਨੂੰ ਵੀ, ਜਿਵੇਂ ਮੈਂ GST ਦਾ ਜਿਹੜਾ ਦੱਸਿਆ, ਆਪਾਂ ਕਹਿ ਦਿੰਦੇ ਹਾਂ ਜੀ ਸੜਕ ਦੇ ਮਾੜੇ ਹਾਲ ਹੈ, ਪੈਚ ਵਰਕ ਕਰਾਓ। ਸਾਰੇ ਆਪਾਂ MLA ਸਾਹਿਬ ਤੇ ਆਪਣੇ ਮੇਅਰ ਸਾਹਿਬ ਦੇ ਔਖੇ ਹੋ ਜਾਂਦੇ ਆ, ਆਪਾਂ ਡਿਪਟੀ ਸਾਹਿਬ ਦੇ ਉੱਤੇ ਔਖੇ ਹੋ ਜਾਂਦੇ ਆ, ਇਹ ਮੇਰੇ ਨਾਲ ਲੜਦੇ ਆ। ਮੈਂ ਉੱਥੇ ਹਾਊਸ ਦੇ ਵਿੱਚ ਔਨ ਰਿਕਾਰਡ ਮੰਤਰੀ ਸਾਹਿਬ ਨੂੰ ਕਿਹਾ ਸੀਗਾ, ਮੈਂ ਕਿਹਾ ਸਰ, 2.5 ਸਾਲ ਤੋਂ Abohar ਦੇ ਵਿੱਚ ਸਾਰੇ ਵਿਕਾਸ ਕਾਰਜ ਬੰਦ ਪਏ ਹੈ। ਰਾਜਕੁਮਾਰ ਜੀ ਮੇਰੇ ਨਾਲ ਲੜਦੇ ਹੈ, ਮਤਲਬ ਮੇਰੇ ਨਾਲ ਹੀ ਲੜਨਗੇ, ਹੋਰ ਕਿਹਦੇ ਨਾਲ ਲੜਨਗੇ? ਵੀ ਅਜੀਮਗੜ੍ਹ ਦਾ ਕੰਮ ਬੰਦ ਪਿਆ ਹੈ ਜੀ। ਤੇ ਮੈਂ ਮਤਲਬ ਕਹਿਣ ਦਾ ਭਾਵ ਹੈ ਵੀ ਸਾਰੇ ਸ਼ਹਿਰ ਦੇ ਵਿੱਚ, ਆਪਣੇ ਸਾਰੇ ਪਿੰਡਾਂ 'ਚ ਇਹ ਹਾਲ ਹੈ, ਵਾਟਰ ਵਰਕਸ, ਆਪਣੇ ਵੈਟਰਨਰੀ ਕਾਲਜ, ਸਾਰੇ ਕੰਮ ਬੰਦ ਪਏ ਹੈ। ਐਂਡ ਮੈਂ ਜਿਵੇਂ ਇਹਦੀ ਕਰ ਰਿਹਾ ਸੀ, ਆਪਣੇ ਸਫਾਈ ਦੀ ਚਰਚਾ ਕਰ ਰਿਹਾ ਸੀਗਾ, ਇੱਕ ਤਾਂ ਮੈਂ GST ਦਾ ਸ਼ਾਰਟਫਾਲ ਦੱਸਿਆ। ਦੇਖੋ, ਸਫਾਈ ਦੇ ਵਿੱਚ ਆਪਣੇ ਜਿਹੜੇ ਦੂਜੇ ਸਫਾਈ ਸੇਵਕ ਹੈ ਆਊਟਸੋਰਸ ਵਾਲੇ, ਜਿਨ੍ਹਾਂ ਨੂੰ ਆਪਾਂ ਕਮੇਟੀ ਦੇ ਥਰੂ ਰੱਖਿਆ ਹੋਇਆ ਹੈ, ਸੁਸਾਇਟੀ ਦੇ ਥਰੂ ਰਾਹੀਂ, ਹੁਣ ਜਿਹੜੇ ਡਾਇਰੈਕਟ ਮਤਲਬ DC rate ਤੇ ਆ ਗਏ ਹੈ, 31 ਲੱਖ ਮੋਟਾ ਮੋਟਾ ਉਹਨਾਂ ਦੀ ਤਨਖਾਹ ਹੈ ਮਹੀਨੇ ਦੀ, 31 ਲੱਖ ਰੁਪਈਆ। ਐਂਡ ਕਲੈਕਸ਼ਨ ਅੱਜ ਦੇ ਦਿਨ ਆਪਣੀ ਜਿਹੜੀ ਹੋ ਰਹੀ ਹੈ, ਉਹ ਹੋ ਰਹੀ ਹੈ 15 ਲੱਖ ਰੁਪਈਆ। ਠੀਕ ਹੈ ਜੀ, 31 ਲੱਖ, 15 ਲੱਖ, ਮੇਰਾ ਤਾਂ ਹਿਸਾਬ ਕਿਤਾਬ ਥੋੜਾ ਜਿਹਾ ਕਮਜ਼ੋਰ ਹੈ। ਰਿੰਕੂ ਜੀ, ਕਿੰਨਾ ਸ਼ਾਰਟਫਾਲ ਹੋ ਗਿਆ ਮਹੀਨੇ ਦਾ?
16 ਲੱਖ।
16 ਲੱਖ ਦਾ ਹੋ ਗਿਆ। ਤੇ ਮੈਂ ਚਲੋ ਦੋ ਚੀਜ਼ਾਂ ਕਰਨਾ ਚਾਹੁੰਦਾ। ਇੱਕ ਤਾਂ ਮੈਂ ਇੱਕ ਵਾਰੀ ਫੇਰ ਸਾਰੇ ਸ਼ਹਿਰ ਵਾਸੀਆਂ ਨੂੰ, ਮੈਨੂੰ ਕੱਲ ਉੱਥੇ ਵਿਧਾਨ ਸਭਾ ਦੇ ਵਿੱਚ ਲੋਕ, ਕਈ MLAs ਨੇ ਆ ਕੇ ਕਿਹਾ ਵੀ ਸੰਦੀਪ ਯਾਰ, ਤੁਸੀਂ ਆਪਣਾ ਸ਼ਹਿਰ ਨੂੰ ਬੜਾ ਸੁਧਾਰ ਲਿਆ। MP ਚੋਣਾਂ ਦੇ ਵਿੱਚ ਅਸੀਂ ਕਈ ਬੰਦੇ ਆ ਕੇ ਗਏ ਸੀ ਇੱਥੇ, ਆ ਕੇ ਗਏ ਉਹਨੇ ਕੈਂਪੇਨਿੰਗ ਦੇ ਟਾਈਮ, ਉਹ ਕਹਿੰਦੇ ਜੀ ਬੜਾ ਸ਼ਹਿਰ ਸੁਧਾਰ ਲਿਆ ਤੁਸੀਂ, ਕਿਵੇਂ ਕੀਤਾ, ਸਾਨੂੰ ਵੀ ਦੱਸ, ਸਾਨੂੰ ਵੀ ਦੱਸ। ਤੇ ਆਪਾਂ ਸ਼ਹਿਰ ਨੂੰ ਰਹਿਣ ਲਾਇਕ ਬਣਾਇਆ ਸਾਰਿਆਂ ਦੇ ਸਾਹਮਣੇ। ਜਿਹੜਾ ਆਪਾਂ ਵਿਪਕਸ਼ ਦੇ ਵਿੱਚ ਸੀਗੇ, ਆਪਾਂ ਮਤਲਬ ਰੌਲਾ ਪਾਉਂਦੇ ਸੀ, ਮੈਂ ਹਮੇਸ਼ਾ ਕਹਿੰਦਾ ਸੀ ਵੀ ਸ਼ਹਿਰ ਨੂੰ ਰਹਿਣ ਲਾਇਕ ਬਣਾ ਕੇ ਦੇਵਾਂਗਾ ਤੇ ਜੇ ਸੱਤਾ ਦਾ ਸਪੋਰਟ ਮਦਦ ਰਹੀ ਤੇ ਬਠਿੰਡੇ ਤੋਂ ਤਾਂ ਵਧੀਆ ਬਣਾ ਦੇ। ਇੰਨੀ ਕੰਮ ਮੈਂ ਗੱਲ ਕਰਦਾ ਸੀ, ਮੈਂ ਬੜਾ ਸੋਚ ਸਮਝ ਕੇ ਗੱਲ ਕਰਦਾ ਸੀ। ਮੈਨੂੰ ਪਤਾ ਕੱਲ ਨੂੰ ਤੁਸੀਂ ਵੀਡੀਓ ਕੱਢ ਲੈਣੀ, ਇਸ ਕਰਕੇ ਮੈਂ ਲੰਬੀ ਚੌੜੀ ਗੱਲ ਤਾਂ ਕਰਦਾ ਹੀ ਨਹੀਂ। ਤੇ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਵੀ ਆਪ ਜਿਹੜੀ ਆਪਾਂ ਕਲੈਕਸ਼ਨ ਹੈ, ਜੇ ਆਪਣੇ ਘਰੋਂ ਆਪਣੀ ਗਲੀ ਸਫਾਈ ਹੋ ਰਹੀ ਹੈ, ਕੋਈ ਕੂੜਾ ਕਲੈਕਸ਼ਨ ਕਰ ਰਿਹਾ ਹੈ, ਤੇ ਪਲੀਜ਼ ਜਿੰਨਾ ਕੁ ਆਪਣਾ ਬਣਦਾ ਉਹ ਜ਼ਰੂਰ ਉਹਦਾ ਮਤਲਬ ਉਹਦਾ ਮੰਥਲੀ ਜਿਹੜੀ ਫੀਸ ਹੈ ਉਹ ਜ਼ਰੂਰ ਦਿਓ, ਕਿਉਂਕਿ ਉਹ ਆਪਣੀ ਬਾਕੀ ਹੁਣ ਆਪਣੀ JCB machine ਖਰਾਬ ਹੈ, ਹੁਣ ਖਰਾਬ ਪਈ ਹੈ ਜੀ, ਹੁਣ ਪੈਸੇ ਹੈ ਨਹੀਂ, ਹੁਣ ਮੈਂ ਇਹਨਾਂ ਨਾਲ ਲੜਦਾ, ਕਿੱਥੋਂ ਠੀਕ ਕਰਾਵਾਂਗੇ, ਕੌਣ ਕਿੰਨੇ ਦਿਨ ਉਧਾਰ ਦੇਊਗਾ? ਤੇ ਇਹ ਮਤਲਬ ਚੀਜ਼ਾਂ ਜਿਹੜੀ ਹੈ, ਤੇ ਮੈਂ ਹੈਰਾਨ ਸੀਗਾ। ਇੱਕ ਹੋਰ, ਇੱਕ ਤਾਂ ਆ ਹੋ ਗਿਆ ਵੀ ਜ਼ਰੂਰ ਜਿੰਨਾ ਕੁ ਬਣਦਾ ਹੈ ਦਿਆ ਕਰੋ। ਬਾਕੀ ਜੇ ਕਿਸੇ ਨੂੰ ਲੱਗਦਾ ਹੈ ਵੀ ਅਮਾਉਂਟ ਜ਼ਿਆਦਾ ਹੈ, ਮੈਂ ਇੱਕ ਮਤਲਬ ਮੇਰੇ ਇੱਕ ਅਕਾਲੀ ਦੋਸਤ ਹੈ, ਮਤਲਬ ਉਹਨਾਂ ਨੇ ਮੈਨੂੰ ਪੁੱਛ ਲਿਆ, ਆਪਣੇ ਏਰੀਏ ਦੇ ਨਹੀਂ ਹੈ, ਉਹ ਚੰਡੀਗੜ੍ਹ ਟੱਕਰ ਗਏ। ਉਹਨਾਂ ਕਹੇ, ਸੰਦੀਪ, ਦੋ ਇਲੈਕਸ਼ਨਾਂ 'ਚ ਯਾਰ ਸਾਡੀ ਅਕਾਲੀਆਂ ਦੀ Abohar 'ਚ ਜ਼ਮਾਨਤ ਕਿਵੇਂ ਜ਼ਬਤ ਹੋ ਜਾਂਦੀ ਆ? ਆਹ ਦੱਸ ਵੀ ਐਮਐਲਏ ਇਲੈਕਸ਼ਨ 'ਚ ਵੀ ਜ਼ਮਾਨਤ ਜ਼ਬਤ ਹੋ ਗਈ ਸੀ, ਹੁਣ ਐਮਪੀ ਇਲੈਕਸ਼ਨ 'ਚ ਵੀ ਜ਼ਮਾਨਤ ਜ਼ਬਤ ਹੋ ਗਈ। ਮੈਂ ਕਿਹਾ ਜੀ ਤੁਹਾਡੇ ਸ਼ਹਿਰ ਦੇ ਇੰਨੇ ਵਧੀਆ ਪ੍ਰਧਾਨ ਬਣਾ ਰੱਖੇ ਤੁਸੀਂ ਅਕਾਲੀ ਦਲ ਦੇ, ਜਿਹੜੇ ਸਫਾਈ ਵਾਲੀ ਫੀਸ ਹੀ ਨਹੀਂ ਦਿੰਦੇ ਤਾਂ ਜ਼ਮਾਨਤ ਤਾਂ ਜ਼ਬਤ ਹੋਣੀ ਹੀ ਹੋਣੀ ਹੈ। ਹੁਣ ਇੱਕ ਹੋਰ ਮੈਂ ਰੇਟ ਲਿਸਟ ਵੀ ਲੈ ਕੇ ਆਇਆ ਸੀ ਮੇਅਰ ਸਾਹਿਬ ਤੋਂ ਵੀ ਬਾਕੀ ਘਰਾਂ ਦੇ ਇਲਾਵਾ ਰੇਟ ਲਿਸਟ ਦੇ ਵਿੱਚ ਕੀ ਕੁਝ ਹੈ। ਵੀ ਜਿਹੜਾ ਮੈਂ ਇਹਦੇ ਵਿੱਚ ਵੇਖ ਰਿਹਾ ਸੀ ਵੀ ਜਿਹੜੇ ਆੜ੍ਹਤੀਆਂ ਦੀ ਸ਼ਾਪਸ ਹੈ, 200 ਰੁਪਏ ਹੈ ਪਰ ਸ਼ਾਪ ਦਾ, ਸ਼ਾਪਸ ਪੈਟਰੋਲ ਪੰਪ ਦਾ 800 ਰੁਪਏ ਹੈ, ਬੈਂਕ ਦਾ 300 ਰੁਪਏ ਪਰ ਯੂਨਿਟ। ਇਹਨਾਂ ਨੇ ਰਿਵਾਈਜ਼ ਕੀਤੀ ਹੈ, ਕਿੱਥੇ ਘਟਾਇਆ, ਕਿੱਥੇ ਵਧਾਇਆ। ਮੇਰੀ ਸਾਰੇ ਲੋਕਾਂ ਨੂੰ ਰਿਕੁਐਸਟ ਹੈ, ਜੇ ਤੁਹਾਨੂੰ ਲੱਗਦਾ ਵੀ ਰੇਟ ਜ਼ਿਆਦਾ ਹੈ ਜਾਂ ਰੇਟ ਕਮ ਹੈ ਤੇ ਮੇਅਰ ਸਾਹਿਬ ਨੂੰ ਮਿਲੋ, ਡਿਪਟੀ ਸਾਹਿਬ ਨੂੰ ਮਿਲੋ, ਮਤਲਬ ਜਾ ਕੇ ਮਤਲਬ we can work on it. ਆਪਾਂ ਬਹਿ ਕੇ ਮਿਲ ਕੇ ਆਪਣਾ ਸ਼ਹਿਰ, ਆਪਣੇ ਸਾਰਿਆਂ ਦਾ ਸ਼ਹਿਰ, ਸਾਰੇ ਆਪਾਂ ਸਫਾਈ ਭਾਲਦੇ ਹਾਂ। ਜਦੋਂ ਮੀਂਹ ਪੈਂਦਾ ਹੈ, ਇਸ ਵਾਰੀ ਵੀ ਮੇਅਰ ਸਾਹਿਬ ਨੇ, ਆਪਣੇ ਸੀਵਰੇਜ ਡਿਪਾਰਟਮੈਂਟ ਨੇ, ਸਾਰੇ ਦੀ ਮਿਹਨਤ ਸੀਗੀ। ਹੁਣ ਵੀ ਇੱਕ ਟੈਂਡਰ ਮੇਰੇ ਖਿਆਲ ਲੱਗਿਆ ਹੋਇਆ, ਇਸ ਮਹੀਨੇ ਖੁੱਲ੍ਹਣਾ ਹੈ ਸੁਪਰ ਸਕਸ਼ਨ ਮਸ਼ੀਨ ਦਾ। ਆਪਾਂ ਰੂਟੀਨ ਦੇ ਵਿੱਚ ਟਾਈਮ ਟੂ ਟਾਈਮ ਆਪਾਂ ਉਹਨੂੰ ਕਲੀਨਿੰਗ ਮੇਨਟੇਨੈਂਸ ਕਰਦੇ ਰਹਿੰਦੇ ਹਾਂ। ਆਪਾਂ ਸਾਰੇ ਸਫਾਈ ਭਾਲਦੇ ਹਾਂ ਤੇ ਸਾਰਿਆਂ ਨੂੰ ਜਦੋਂ ਸਫਾਈ ਹੋਵੇ ਚੰਗਾ ਵੀ ਲੱਗਦਾ ਹੈ। ਇਸ ਕਰਕੇ ਮੇਰੀ ਰਿਕੁਐਸਟ ਹੈ, ਮਤਲਬ ਰੌਲਾ ਪਾਣਾ ਬਹੁਤ ਸੌਖਾ ਹੈ, ਜੇ ਤੁਹਾਨੂੰ ਲੱਗਦਾ ਹੈ ਵੀ ਕੋਈ ਰੇਟ ਜਾਇਜ਼ ਨਹੀਂ ਹੈ ਤੇ ਮਿਲੋ, ਆਪਾਂ ਬੈਠੀਏ, ਆਪਾਂ ਉਹਨੂੰ ਮਿਲ ਕੇ ਰਲ ਮਿਲ ਕੇ ਆਪਾਂ ਉਹਨੂੰ ਮਸਲੇ ਨੂੰ ਹੱਲ ਕਰੀਏ। ਐਂਡ ਇੱਥੇ ਬੜੀ ਉਹ ਮਤਲਬ ਮੈਂ ਸੁਣ ਰਿਹਾ ਸੀ, ਕਿਸੇ ਨੇ ਮੈਨੂੰ ਭੇਜੀ ਕੁਝ ਦਿਨ ਪਹਿਲੇ ਵੀ ਇੱਕ ਤਾਂ ਹਲਕਾ ਇੰਚਾਰਜ ਨਵੇਂ ਰੋਜ਼ ਹੀ ਨਵੇਂ ਆ ਜਾਂਦੇ, ਤੇ ਮੈਂ ਉਹ ਕਹਿ ਰਹੇ ਸੀ ਲੈ ਜੀ ਅਸੀਂ ਇਨਕੁਆਇਰੀ ਕਰਾਵਾਂਗੇ। ਮੈਂ 2.5 ਸਾਲ ਤੋਂ ਸੁਣ ਰਿਹਾ ਕਿ 700 ਕਰੋੜ ਰੁਪਈਏ ਇਹਨਾਂ ਨੇ ਲਾਤੇ। ਪਹਿਲੀ ਗੱਲ ਤਾਂ ਮੈਂ ਇਸ ਗੱਲ ਦਾ ਸ਼ੁਕਰਗੁਜ਼ਾਰ ਹਾਂ ਵੀ ਤੁਸੀਂ ਮੰਨਦੇ ਹੋ ਵੀ 700 ਕਰੋੜ ਰੁਪਏ ਅਸੀਂ ਲਾਤੇ, ਮਤਲਬ ਸਾਡੇ 'ਚ ਦਮ ਸੀਗਾ, ਸਾਨੂੰ ਕੰਮ ਕਰਨਾ ਵੀ ਆਂਦਾ ਸੀ, ਕਰਵਾਉਣਾ ਵੀ ਆਂਦਾ ਸੀ। ਸੁਨੀਲ ਜਾਖੜ ਜੀ ਦੇ ਬਦੌਲਤ 700 ਕਰੋੜ ਰੁਪਈਆ ਲੈ ਕੇ ਆਏ, ਕੰਮ ਕਰਵਾਇਆ, ਸ਼ਹਿਰ ਨੂੰ ਰਹਿਣ ਲਾਇਕ ਬਣਾਇਆ। ਐਂਡ ਪਿਛਲੇ 2.5 ਸਾਲਾਂ 'ਚ ਤਿੰਨ ਵਾਰੀ ਸੀਐਮ ਇੱਥੇ ਆ ਗਿਆ Abohar, if I am not wrong, ਤਿੰਨ ਵਾਰੀ ਆਏ ਹੈ ਆਫੀਸ਼ੀਅਲ ਦੌਰੇ ਤੇ। ਤਿੰਨ ਵਾਰਿਆਂ 'ਚ ਮੇਰੇ ਖਿਆਲ ਸੀਐਮ ਸਾਹਿਬ ਨੇ Abohar ਨੂੰ ਕੋਈ 1 ਰੁਪਈਆ ਨਹੀਂ ਦੇ ਕੇ ਗਏ। ਮਤਲਬ ਜਿਹੜਾ ਪ੍ਰੋਗਰਾਮ ਕਰਨ ਆਏ ਸੀ ਵਧੀਆ ਕਰਕੇ ਚਲੇ ਗਏ। ਮਾਨਯੋਗ ਹੈ ਸੀਐਮ ਸਾਹਿਬ, ਮੇਰਾ ਬੜਾ ਧਿਆਨ ਰੱਖਦੇ ਆ, ਮਤਲਬ ਮੈਨੂੰ ਹਾਊਸ ਦੇ ਵਿੱਚ ਸੁਝਾਅ ਵੀ ਦਿੰਦੇ ਆ। ਇਸ ਵਾਰੀ ਇੱਕ ਇਸ਼ੂ ਸੀਗਾ, ਉਹਨਾਂ ਨੇ ਮੈਨੂੰ ਬੁਲਾ ਕੇ ਕਿਹਾ ਵੀ ਸੰਦੀਪ, ਜੇ ਮੈਂ ਹੁੰਦਾ ਮੈਂ ਐਵੇਂ ਇਹਨੂੰ ਸਵਾਲ ਨੂੰ ਪੁੱਟ ਅਪ ਕਰਦਾ। ਮੈਂ ਕਿਹਾ ਜੀ thank you, ਮਤਲਬ ਤੁਸੀਂ ਮੇਰੇ ਵੈਲ ਵਿਸ਼ਰ ਹੋ, ਇਸ ਕਰਕੇ ਮੈਨੂੰ ਐਡਵਾਈਸ ਦੇ ਰਹੇ ਹੋ। ਲੇਕਿਨ ਮੈਂ ਵਾਪਸ ਗੱਲ ਜਿਹੜੇ ਲੋਕਲ ਬੰਦੇ ਹੈ ਉਹਨਾਂ ਨੂੰ ਕਹਿ ਰਿਹਾ ਵੀ ਤੁਸੀਂ ਆਪਣੇ ਜਾ ਕੇ ਉੱਥੇ ਅਸਲੀ ਮੁੱਦੇ ਚੱਕੋ। ਹੁਣ ਮੈਂ ਐਗਜ਼ਾਮਪਲ ਦਿੰਦਾ, ਪਿਛਲੀ ਵਾਰੀ ਜਦੋਂ ਪਿਛਲੇ 5 ਸਾਲਾਂ 'ਚ ਆਪਣੇ ਸ਼ਹਿਰ ਦੇ ਜਦੋਂ ਮਾੜੇ ਹਾਲਾਤ ਸੀ, ਅਸੀਂ ਹਰ ਪੱਖੋਂ ਸਾਡੀ ਜਿਹੜੀ ਟੀਮ ਹੈ, ਕਦੇ ਕੋਈ ਜਾਖੜ ਸਾਹਿਬ ਕੋਲੇ ਭੱਜਦੇ ਸੀ, ਫਿਰ ਉਹਨਾਂ ਤੋਂ ਕੋਈ ਕੈਪਟਨ ਸਾਹਿਬ ਕੋਲੇ ਜਾਂਦੇ ਸੀ, ਫਿਰ ਅਸੀਂ ਬਾਈ ਸੈਂਟਰ ਕੋਲੇ ਵੀ ਜਾਂਦੇ ਸੀ। ਇਹ ਜਿਹੜੀ ਮੈਂ ਲੈ ਕੇ ਆਇਆ ਵੀ ਅਸੀਂ ਜਿਹੜੇ ਟਿੱਪਰਸ, ਜੇਸੀਬੀ, ਟਰੈਕਟਰਸ, ਸਾਰਾ ਕੁਝ ਐਮਆਰਐਫ, ਕਰੋੜਾਂ ਰੁਪਈਆ ਅਸੀਂ ਸੈਂਟਰ ਤੋਂ ਲੈ ਕੇ ਆਏ, ਕਿਉਂਕਿ ਕੰਮ ਕਰਾਉਣ ਦਾ ਸਾਨੂੰ ਵੱਲ ਸੀਗਾ ਵੀ ਕੰਮ ਕਰਾਉਣਾ ਕਿਵੇਂ। ਮੈਂ ਲਾਇਬ੍ਰੇਰੀ ਜਿਹੜੀ ਆਪਣੀ ਬਣੀ ਹੈ, ਇੰਨੀ ਸ਼ਾਨਦਾਰ ਆਪਾਂ ਬਿਲਡਿੰਗ ਬਣਾਈ, ਆਪਣੇ ਸ਼ਹਿਰ ਦੀ ਬਣਾਈ ਹੈ, ਉਹਦੇ ਲਈ 2.25 ਕਰੋੜ ਰੁਪਈਆ ਇੱਕ ਬਾਰਡਰ ਏਰੀਆ ਪੈਕੇਜ ਆਉਂਦਾ ਸਪੈਸ਼ਲ, ਉਹਦੇ ਵਿੱਚ ਅਸੀਂ ਪਵਾਇਆ। ਭੱਜੇ, ਪੇਪਰ ਵਰਕ ਕੀਤਾ, ਦਿਨ ਰਾਤ ਇੱਕ ਕੀਤੀ। ਉਸ ਟਾਈਮ ਜਿਹੜੀ ਸੈਂਟਰ ਗਵਰਨਮੈਂਟ ਨਾਲ ਸਾਡੀ ਉਸ ਟਾਈਮ ਨਹੀਂ ਬਣਦੀ ਸੀ, ਲੇਕਿਨ ਸ਼ਹਿਰ ਵਾਸਤੇ ਫੇਰ ਵੀ ਗਏ, ਮਗਰ ਲੱਗੇ ਰਹੇ, ਮਤਲਬ ਸਾਰਾ ਕੁਝ ਕੀਤਾ, ਪੈਸੇ ਲੈ ਕੇ ਆਏ, ਜਿੱਥੋਂ ਮਿਲ ਸਕਦਾ ਸੀ ਪੈਸਾ ਲੈ ਕੇ ਆਏ, ਕਿਉਂਕਿ ਆਪਣਾ ਸ਼ਹਿਰ। ਤੇ ਇਸ ਕਰਕੇ ਸੱਤਾਧਾਰੀਆਂ ਨੂੰ ਇੱਕ ਵਾਰੀ ਮੈਂ ਫੇਰ ਕਹਿੰਦਾ, ਆਪਣਾ ਸ਼ਹਿਰ, ਰਾਜਨੀਤੀ ਚੱਲਦੀ ਰਹੂਗੀ। ਹੁਣ ਜਿਹੜੇ ਲੋਕ ਆਮ ਆਦਮੀ 'ਚ ਜਾ ਵੀ ਸ਼ਾਮਿਲ ਵੀ ਹੋ ਰਹੇ, ਮੈਂ ਤੁਹਾਨੂੰ ਕਹਿਣਾ ਕਿ ਐਫੀਡੇਵਿਟ ਲਿਖਾ ਲਓ, ਇਹਨਾਂ ਕੋਲੇ ਕੁਝ ਹੈ ਨਹੀਂ। ਮਤਲਬ ਜਾਣ ਤੋਂ ਪਹਿਲੇ ਜਦੋਂ ਜਾਣਾ ਹੋਵੇ, ਮੋਸਟ ਪ੍ਰੋਬਲਮ ਲੋਕਤੰਤਰ ਹੈ, ਜਾਓ, ਪਰ ਐਫੀਡੇਵਿਟ ਜ਼ਰੂਰ ਲਿਖਾ ਲਿਆ ਜੇ, ਕਿਉਂਕਿ ਇਹਨਾਂ ਦੇ ਆਪ ਦੇ ਐਮਐਲਏ ਤਾਂ ਵਿਧਾਨ ਸਭਾ ਦੇ ਵਿੱਚ ਕਹਿ ਰਹੇ ਲੋਕੀ ਸਾਨੂੰ ਗਾਲਾਂ ਕੱਢਦੇ ਆ, ਇਹਨਾਂ ਕੋਲੇ ਕੁਝ ਦੇਣ ਨੂੰ ਹੈ ਹੀ ਨਹੀਂ। ਦੇਣ ਨੂੰ ਕੀ ਹੈ? ਆਹੀ ਹੈ ਵੀ ਆਪਾਂ ਆਪਣਾ ਮੁਹੱਲਾ ਵਧੀਆ ਬਣ ਜੇ, ਆਪਣਾ ਪਿੰਡ ਵਧੀਆ ਬਣ ਜੇ, ਸ਼ਹਿਰ ਵਧੀਆ ਬਣ ਜੇ, ਹੋਰ ਤਾਂ ਕਿਸੇ ਨੇ ਕੀ ਦੇਣਾ। ਪਰ ਜਦੋਂ ਜਿਸ ਟੀਮ ਨੂੰ ਇਹ ਵੱਲ ਹੀ ਨਹੀਂ ਆਉਂਦਾ ਕੰਮ ਕਰਾਉਣ ਦਾ, ਹੁਣ ਉਹ ਮੰਤਰੀ ਸਾਹਿਬ ਕੱਲ੍ਹ ਪਰਸੋਂ ਫੇਰ ਆਏ ਹੋਏ ਸੀ, ਉਹ ਮੇਰੇ ਕੋਲ ਤੀਜੀ ਵਾਰ Abohar ਆ ਕੇ ਚਲੇ ਗਏ। ਉਹ ਵੀ ਪਹਿਲੇ ਕਿੱਲਿਆਂ ਵਾਲੀ ਵੀ ਆ ਕੇ ਗਏ ਸੀ, ਉਸ ਟਾਈਮ ਉਹਨਾਂ ਕੋਲੇ ਮਹਿਕਮਾ ਸੀ, ਉਹਦੇ ਬਾਅਦ ਦੂਜੇ ਮੰਤਰੀ ਸਾਹਿਬ ਆ ਗਏ, ਉਹ ਆਪਣੇ ਕਿੱਲਿਆਂ ਵਾਲੀ ਵਾਲਾ ਫਿਸ਼ਰੀਜ਼ ਦਾ ਪ੍ਰੋਜੈਕਟ ਉੱਥੇ ਦਾ ਉੱਥੇ ਹੀ ਹੈ। ਮਤਲਬ ਜਦੋਂ ਮੈਂ ਸਵਾਲ ਲਾਉਂਦਾ, 2 ਦਿਨ ਹਲਚਲ ਹੁੰਦੀ ਹੈ, ਉਹਦੇ ਬਾਅਦ ਉੱਥੇ ਹੀ ਉੱਥੇ ਹੀ ਪਿਆ। ਮਤਲਬ ਆਪਣਾ ਜਿਹੜਾ ਸੱਪਾਂ ਵਾਲੀ ਇੰਨਾ ਵੱਡਾ ਪ੍ਰੋਜੈਕਟ ਸੀ 62 ਕਰੋੜ ਦਾ, ਉੱਥੇ ਦਾ ਉੱਥੇ ਹੀ ਪਿਆ। ਹੁਣ ਮਸਾਂ ਇਹਨਾਂ ਨੇ ਹੁਣ ਮੇਰੇ ਖਿਆਲ ਪਰਮਿਸ਼ਨਸ ਜਿਹੜੀ ਆਪਣੀ ਸੇਲ ਆਫ ਲੈਂਡ, ਹੁਣ ਆਪਣਾ ਆਬਾ ਪਾਰਕ ਵਾਸਤੇ ਟੈਂਡਰ ਤਾਂ ਲਾਤਾ, ਹੁਣ ਪੈਸੇ ਕਿੱਥੋਂ ਲੈ ਕੇ ਆਏ? ਮੈਨੂੰ ਪਤਾ ਸੀ ਪੈਸੇ ਤਾਂ ਇਹਨਾਂ ਕੋਲੇ ਹੈ ਨਹੀਂ ਸਰਕਾਰ ਕੋਲੇ, ਤੁਸੀਂ ਰੋਜ਼ ਅਖਬਾਰਾਂ 'ਚ ਪੜ੍ਹਦੇ ਹੋ। ਮੈਂ ਉਹਨਾਂ ਨੂੰ ਕਿਹਾ ਸੀ ਵੀ ਸੇਲ ਆਫ ਲੈਂਡ ਦੇ ਵਿੱਚ ਜ਼ਮੀਨ ਆਪਣਾ ਜਿਹੜਾ ਪਾਰਕ ਹੈ ਉਹਦੇ ਵਿੱਚ ਥੋੜਾ ਹਿੱਸਾ ਰੱਖਾਂਗੇ ਸ਼ਹਿਰ ਵਾਸਤੇ, ਸਾਂਝੇ ਪ੍ਰੋਜੈਕਟਸ ਹੈ। ਉਹ ਹੁਣ ਫਾਈਨਲੀ ਲਾਸਟ ਜਿਹੜੀ ਰੇਰਾ ਦੀ ਅੜਚਨ ਸੀਗੀ ਉਹ ਖਤਮ ਹੋ ਚੁੱਕੀ। ਸੋ ਹੋਪਫੁਲੀ ਹਫਤੇ 10 ਦਿਨਾਂ ਦੇ ਵਿੱਚ ਸਾਨੂੰ ਮੇਬੀ ਪਰਮਿਸ਼ਨ ਮਿਲ ਜੂਗੀ। ਫਿਰ ਰਾਜਕੁਮਾਰ ਜੀ ਦੇ ਵੀ ਕੋਈ ਕੰਮ ਮਤਲਬ ਨਹੀਂ ਹੈ, ਮਤਲਬ ਕੰਮ ਤਾਂ ਸਾਰੇ ਉਹ ਜਿੱਥੇ ਜਿਹੜਾ ਜਾਂਦਾ ਉਹਦੇ ਵਾਰਡ ਦੇ ਵਿੱਚ, ਪਿੰਡ ਦੇ ਵਿੱਚ ਲੋਕੀ ਕਹਿੰਦੇ ਵੀ ਕੰਮ ਚਾਹੀਦਾ ਸਾਨੂੰ, ਤਾਂ ਕੰਮ ਕਰਾਓ। ਹੁਣ ਸਰਕਾਰ ਦਾ Abohar ਦੇ ਪ੍ਰਤੀ ਧਿਆਨ ਹੈ ਹੀ ਨਹੀਂ ਬਿਲਕੁਲ ਹੀ। ਤਾਂ ਇਹ ਅੱਜ ਦੇ ਮੁੱਦੇ ਸੀਗੇ। ਐਂਡ ਅਗੇਨ ਵਿਧਾਨ ਸਭਾ ਦੇ ਵਿੱਚ ਮੈਨੂੰ ਜ਼ੀਰੋ ਆਰ ਦੇ ਵਿੱਚ ਬੋਲਣ ਦਾ ਮੌਕਾ ਵੀ ਮਿਲਿਆ, ਮੇਰਾ ਕੁਐਸਚਨ ਵੀ ਲੱਗਿਆ ਸੀ ਤੇ ਜਿੰਨੀ ਕੁ ਹੋ ਸਕਦੀ ਮੈਂ ਉੱਥੇ ਗੱਲ ਰੱਖੀ। ਐਂਡ ਜਿਵੇਂ ਮੈਂ ਪਹਿਲੇ ਵੀ ਕਿਹਾ ਸੀ, Abohar ਦੇ ਲੋਕਾਂ ਨੇ, ਮੈਂ ਉਹਨਾਂ ਨਾਲ ਮੇਰਾ ਪਹਿਲੇ ਵੀ ਵਾਅਦਾ ਸੀ ਵੀ ਤੁਹਾਡੀ ਪਿੱਠ ਨਹੀਂ ਲੱਗਣ ਦਿੰਦਾ, ਵੀ ਜਦੋਂ ਵੀ ਮੈਂ ਬੋਲਦਾ ਲੋਕ ਗੌਰ ਨਾਲ ਸੁਣਦੇ। ਉਹ ਤੁਹਾਡੇ ਮਤਲਬ Abohar ਦੇ ਲੋਕਾਂ ਦਾ ਪਿਆਰ ਆਸ਼ੀਰਵਾਦ ਵੀ ਨਾਲ ਹੈ, ਇਸ ਕਰਕੇ ਲੋਕ ਸੁਣਦੇ ਵੀ ਹੈ। ਤੇ ਜਵਾਬ ਦੇ ਰਿਹਾ, ਬਾਈ ਨੇਮ ਜਵਾਬ ਦੇ ਰਿਹਾ, ਤੇ ਇਸ ਤੋਂ ਵੱਡੀ ਗੱਲ ਤਾਂ ਕੀ ਹੋ ਸਕਦੀ ਹੈ? ਤੇ ਇਸੇ ਤਰੀਕੇ ਨਾਲ ਮੈਂ ਮਿਹਨਤ ਕਰਦਾ ਰਹੂੰਗਾ। ਕੱਲ ਮੈਂ ਲਾਸਟ ਮੈਂ ਇੱਥੇ ਖਤਮ ਕਰੂੰਗਾ। ਕੱਲ ਮੈਂ ਦਿੱਲੀ ਆਪਣੇ ਜਿਹੜੇ State Minister for Railways and Food Processing ਹੈ, ਉਹਨਾਂ ਨੂੰ ਮਿਲ ਕੇ ਆਇਆ ਸੀ। ਸੋ ਅਰਾਊਂਡ 10 ਇੱਕ ਦਿਨ ਬਾਅਦ ਅਸੀਂ ਦੋ ਡੈਲੀਗੇਸ਼ਨਸ ਲੈ ਕੇ ਜਾਵਾਂਗੇ। ਇੱਕ ਤਾਂ ਆਪਣੇ Abohar ਦੇ ਪੁਲ ਦੇ ਤੇ ਰਸਤੇ ਦੇ ਦੋ ਤਿੰਨ ਇਸ਼ੂਜ਼ ਹੈਗੇ, ਕਰੂਸ਼ਲ ਇਸ਼ੂਜ਼ ਹੈ, ਮਤਲਬ ਬਹੁਤ ਪ੍ਰੋਬਲਮਸ ਆਪਾਂ ਨੂੰ ਫੇਸ ਕਰਨੀ ਪੈਂਦੀ, ਉਹਦੇ ਰਿਗਾਰਡਿੰਗ, ਤੇ ਇੱਕ